ਕੀ ਹਾਲ ਨੇ ਗਾਇਜ਼ ਤੁਹਾਡੇ? ਇੰਸਟਾਗ੍ਰਾਮ ਅਕਾਊਂਟ ਤੇ ਮੈਨੂੰ ਬਹੁਤ ਜ਼ਿਆਦਾ ਮੈਸੇਜਸ ਆਉਂਦੇ ਸੀ ਕਿ ਜੀ ਅੱਠਵੀਂ ਬੇਸ ਤੇ ਕੋਈ ਭਰਤੀ ਦੱਸ ਦਿਓ, ਛੋਟੀ ਉਮਰ ਦਿਆਂ ਲਈ ਕੋਈ ਭਰਤੀ ਦੱਸ ਦਿਓ, ਜਾਂ ਸਰਕਾਰ ਇਹ ਭਰਤੀਆਂ ਕੱਢ ਰਹੀ ਹੈ, ਔਖੀਆਂ ਭਰਤੀਆਂ ਕੱਢ ਰਹੀ ਹੈ, ਔਖੇ ਐਗਜ਼ਾਮ ਹੁੰਦੇ ਨੇ, ਔਖੀਆਂ ਕੁਆਲੀਫਿਕੇਸ਼ਨਸ ਹੁੰਦੀਆਂ ਨੇ। ਤਾਂ ਉਹਨਾਂ ਸਾਰਿਆਂ ਦਾ ਜਵਾਬ ਹੈ ਜਿਹੜਾ ਉਹ ਸਰਕਾਰ ਨੇ ਜਾਂ ਪੀ ਟ੍ਰਿਪਲ ਐਸ ਬੀ ਬੋਰਡ ਨੇ ਦੇ ਦਿੱਤਾ ਹੈਗਾ। ਹੁਣ ਜਵਾਬ ਦੇ ਵਿੱਚ ਇਹਨਾਂ ਨੇ ਆਖਿਆ ਕੀ ਹੈਗਾ? ਇਹਨਾਂ ਨੇ ਪੋਸਟਾਂ ਕੱਢੀਆਂ ਨੇ ਜੀ ਸੇਵਾਦਾਰ ਤੇ ਚੌਂਕੀਦਾਰ ਦੀਆਂ। ਹੁਣ ਇਹਨੂੰ ਆਪਣੀ ਈਗੋ ਤੇ ਨਹੀਂ ਲੈ ਜਾਣਾ ਤੁਸੀਂ, ਅਸੀਂ ਵੀ ਚੌਂਕੀਦਾਰ ਜਾਂ ਸੇਵਾਦਾਰ ਕਿਉਂ ਲੱਗਣਾ, ਤਨਖਾਹ ਬਹੁਤ ਵਧੀਆ ਇਹਦੇ ਵਿੱਚ, ਠੀਕ ਹੈ। ਤਾਂ ਪਹਿਲੀ ਗੱਲ ਤਾਂ ਇਹ ਜਿਹੜੇ ਇਦਾਂ ਦੇ ਕੈਂਡੀਡੇਟਸ ਨੇਗੇ ਜਿਨ੍ਹਾਂ ਨੂੰ ਨਖਰੇ ਹੀ ਚਾਹੀਦੇ ਨੇ, ਉਹ ਇਹ ਵੀਡੀਓ ਦੇ ਅੱਗੇ ਪ੍ਰੋਸੀਡ ਨਾ ਕਰਨ, ਬਟ ਜਿਨ੍ਹਾਂ ਨੂੰ ਨੌਕਰੀ ਦੀ ਜ਼ਰੂਰਤ ਹੈ ਉਹ ਇਹ ਵੀਡੀਓ ਨੂੰ ਦੇਖ ਸਕਦੇ ਨੇ। ਕਾਫੀ ਵਧੀਆ ਤੁਹਾਡੇ ਲਈ ਨੌਕਰੀ ਆਈ ਹੈ, ਸਾਰੀ ਪੂਰੀ ਡਿਟੇਲ ਦੇ ਵਿੱਚ ਆਪਾਂ ਜਾਣਕਾਰੀ ਲੈਂਦੇ ਹਾਂ। ਹੁਣ ਇਹਦੇ ਵਿੱਚ ਤੁਹਾਡੇ ਕੋਲ ਜੋ ਆਨਲਾਈਨ ਅਰਜ਼ੀਆਂ ਨੇ ਉਹ ਅਪਲਾਈ ਹੋਣੇ ਸ਼ੁਰੂ ਹੋਣਗੀਆਂ ਜੀ ਛੱਬੀ ਅੱਠ ਤੋਂ, ਭਾਵ ਕਿ ਛੱਬੀ ਅਗਸਤ ਤੋਂ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਲਾਸਟ ਤਰੀਕ ਹੋਊਗੀ ਇਹਨਾਂ ਦੀ ਚੌਵੀ ਨੌ, ਚੌਵੀ ਸਤੰਬਰ ਤੱਕ ਇਹ ਅਪਲਾਈ ਹੋਣਗੀਆਂ। ਫੀਸ ਭਰਨ ਦੀ ਆਖਰੀ ਮਿਤੀ ਹੋਊਗੀ ਤੁਹਾਡੀ ਸਤਾਈ ਸਤੰਬਰ, ਠੀਕ ਹੈ ਜੀ। ਇੱਥੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਪੋਸਟਾਂ ਕਿਹੜੀਆਂ ਕਿਹੜੀਆਂ ਆਈਆਂ ਨੇਗੀਆਂ? ਸਭ ਤੋਂ ਪਹਿਲਾਂ ਸੇਵਾਦਾਰ ਦੀਆਂ ਪੋਸਟਾਂ ਆਈਆਂ ਨੇ ਤੇ ਟੋਟਲ ਪੋਸਟਾਂ ਨੇ ਜੀ ਤੁਹਾਡੀਆਂ ਇਹ ਇੱਕ ਸੌ ਪੰਜਾਹ, ਜਿਹਦੇ ਵਿੱਚੋਂ ਬਿਆਲੀ ਨੇ ਜਿਹੜੀਆਂ ਔਰਤਾਂ ਲਈ ਰਾਖਵੀਆਂ ਨੇਗੀਆਂ। ਇਸ ਤੋਂ ਇਲਾਵਾ ਜਨਰਲ ਦੇ ਵਿੱਚ ਤਰਵੰਜਾ ਪੋਸਟਾਂ ਨੇ, ਈ ਡਬਲਯੂ ਐਸ ਨੂੰ ਤੇਰਾਂ ਨੇ, ਐਸ ਸੀ ਮਜਬੀ ਸਿੱਖ ਤੇ ਬਾਲਮੀਕੀ ਲਈ ਤੇਰਾਂ ਨੇ, ਐਸ ਸੀ ਰਵਿਦਾਸੀਆ ਤੇ ਅਦਰ ਦੇ ਲਈ ਤੇਰਾਂ ਨੇ, ਬੈਕਵਰਡ ਕਲਾਸਿਸ ਦੇ ਲਈ ਤੇਰਾਂ ਨੇ, ਈ ਐਸ ਐਮ ਜਨਰਲ ਕਹਿਣ ਦਾ ਭਾਵ ਐਕਸ ਸਰਵਿਸਮੈਨ ਜਨਰਲ ਤੇਰਾਂ ਨੇਗੀਆਂ, ਚਾਰ ਬੈਕਲੌਗ ਕਲੀਅਰ ਹੋਣਗੇ ਇਹਦੇ ਵਿੱਚੋਂ, ਤਾਂ ਤੁਹਾਡੇ ਕੋਲ ਨੌ ਪੋਸਟਾਂ ਨੇਗੀਆਂ, ਠੀਕ ਹੈ ਜੀ। E S M S C ex serviceman S C Mazhabi Sikh ਚਾਰ ਨੇਗੀਆਂ, S C ex serviceman S C R O ਤਿੰਨ ਨੇਗੀਆਂ ਜੀ, E S M ex serviceman B C ਚਾਰ ਨੇਗੀਆਂ। ਸਪੋਰਟਸ ਦੇ ਵਿੱਚ ਤਿੰਨ ਆਈਆਂ ਨੇ ਜਨਰਲ ਨੂੰ, ਸਪੋਰਟਸ ਦੇ ਵਿੱਚ ਐਸਸੀ ਨੂੰ ਇੱਕ ਆਈ ਹੈ, ਇੱਥੇ ਵੀ ਐਸਸੀ ਆਰਓ ਨੂੰ ਇੱਕ ਆਈ ਹੈ ਜੀ, ਉਹ ਵੀ ਬੈਕਲੌਗ ਦੀ ਹੈ। ਤੇ ਫਿਜ਼ੀਕਲੀ ਹੈਂਡੀਕੈਪਡ ਹੈ ਜਿਹੜੇ, ਉਹਨਾਂ ਦੇ ਲਈ ਤਿੰਨ ਪੋਸਟਾਂ ਨੇ। ਫਿਜ਼ੀਕਲੀ ਹੈਂਡੀਕੈਪਡ ਜਿਨ੍ਹਾਂ ਦਾ ਵਿਜ਼ੂਅਲੀ ਜਿਨ੍ਹਾਂ ਨੂੰ ਪ੍ਰੋਬਲਮ ਹੈ ਦੇਖਣ ਦੇ ਵਿੱਚ, ਉਹਨਾਂ ਲਈ ਦੋ ਨੇ, ਹੀਅਰਿੰਗ ਦੇ ਵਿੱਚ ਜਿਨ੍ਹਾਂ ਨੂੰ ਪ੍ਰੋਬਲਮ ਹੈ ਦੋ ਨੇ, ਆਈਡੀਐਮਡੀ ਦੋ ਨੇਗੀਆਂ। ਫਰੀਡਮ ਫਾਈਟਰ ਜਿਹੜੇ ਤੁਹਾਡੇ ਆਜ਼ਾਦੀ ਘੁਲਾਟੀਆਂ ਨਾਲ ਸਮਰਪਿਤ ਨੇ, ਉਹਨਾਂ ਨੂੰ ਸੱਤ ਪੋਸਟਾਂ ਇਹ ਭਾਈ ਤੁਹਾਡੀਆਂ ਓਪਨ ਹੋਈਆਂ, ਤਾਂ ਕੁੱਲ ਡੇਢ ਸੌ ਪੋਸਟਾਂ ਸੇਵਾਦਾਰ ਦੀਆਂ ਆਈਆਂ ਨੇ। ਚੌਂਕੀਦਾਰ ਦੀ ਗੱਲ ਕਰੀਏ ਤਾਂ ਆਪਾਂ ਚੌਂਕੀਦਾਰ ਦੇ ਲਈ ਕੁੱਲ ਬਾਈ ਪੋਸਟਾਂ ਆਈਆਂ ਨੇ, ਚਾਰ ਇਹਦੇ ਵਿੱਚੋਂ ਔਰਤਾਂ ਲਈ ਰਾਖਵੀਆਂ ਨੇ, ਜਨਰਲ ਨੂੰ ਛੇ ਨੇ, ਈ ਡਬਲਯੂ ਐਸ ਦੇ ਲਈ ਇੱਕ ਹੈ, ਐਸ ਸੀ ਐਮ ਬੀ ਦੇ ਲਈ ਦੋ ਨੇ, ਆਰ ਓ ਦੇ ਲਈ ਇੱਕ ਹੈ, ਬੀ ਸੀ ਦੇ ਲਈ ਦੋ ਨੇ, ਐਕਸ ਸਰਵਿਸਮੈਨ ਦੇ ਲਈ ਤਿੰਨ ਹੈ। ਤੇ ਇਸ ਤੋਂ ਇਲਾਵਾ ਤੁਹਾਡਾ ਸਪੋਰਟਸ ਜਨਰਲ ਕੋਟੇ ਦੇ ਲਈ ਇੱਕ ਹੈ, ਫਿਜ਼ੀਕਲ ਹੈਂਡੀਕੈਪਡ ਦੇ ਲਈ ਇੱਕ ਹੈ, ਵਿਜ਼ੂਅਲ ਆਰਥੋ ਤੇ ਹੈਂਡੀਕੈਪਡ ਇਹਨਾਂ ਦੇ ਲਈ ਇੱਕ ਇੱਕ ਪੋਸਟ ਹੈਗੀ ਤੇ ਫਰੀਡਮ ਫਾਈਟਰ ਦੇ ਲਈ ਦੋ ਨੇ, ਬਟ ਦੋਨੋਂ ਬੈਕਲੌਗ ਦੇ ਵਿੱਚ ਨੇ ਉਹ, ਠੀਕ ਹੈ, ਤਾਂ ਆਪਾਂ ਇਹਨਾਂ ਨੂੰ ਕੰਸੀਡਰ ਨਹੀਂ ਕਰਾਂਗੇ। ਹੁਣ ਇਹਦੇ ਵਿੱਚ ਤੁਹਾਡਾ ਮਸਲਾ ਕੀ ਰਹੂਗਾ, ਇਹਦੀ ਆਪਾਂ ਸਾਰੀ ਜਾਣਕਾਰੀ ਲੈ ਲੈਂਦੇ ਹਾਂ। ਸਭ ਤੋਂ ਪਹਿਲਾਂ ਵਿੱਦਿਅਕ ਯੋਗਤਾ ਕੀ ਹੈ, ਜਿਹਨੂੰ ਤੁਸੀਂ ਜਾਣਨਾ ਚਾਹੁੰਦੇ ਹੋਗੇ ਬੜੀ ਹੀ ਬੇਸਬਰੀ ਦੇ ਨਾਲ। ਇਹਨਾਂ ਨੇ ਕਿਹਾ, ਕਹਿੰਦਾ ਭਾਈ ਮਿਡਲ ਸਟੈਂਡਰਡ ਹੋਣੀ ਚਾਹੀਦੀ ਹੈ ਤੁਹਾਡੇ ਕੋਲ ਪਾਸ, ਤੁਸੀਂ ਮਿਡਲ ਸਟੈਂਡਰਡ ਹੋਣੀ ਚਾਹੀਦੀ, ਭਾਵ ਕਿ ਕਿ ਤੁਸੀਂ ਅੱਠਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ। ਤਾਂ ਇਸ ਤੋਂ ਨੀਚੇ ਦੀ ਯਾਰ ਤੁਹਾਡੇ ਕੋਲ ਕੋਈ ਨੌਕਰੀ ਹੈ ਜਿਹੜੀ ਉਹ ਨਹੀਂ ਆਊਗੀ। ਜੇ ਤੁਸੀਂ ਭਾਲਦੇ ਹੋ ਇਸ ਤੋਂ ਨੀਚੇ ਦਾ ਲੈਵਲ ਕੋਈ ਸਰਕਾਰੀ ਨੌਕਰੀ ਦਾ ਨਹੀਂ ਆਊਗਾ। ਬਹੁਤ ਵਧੀਆ ਮੌਕਾ ਤੁਹਾਡੇ ਲਈ ਅਗਰ ਇਹਦੇ ਵਿੱਚ ਤੁਸੀਂ ਜਾਣਾ ਹੈ, ਠੀਕ ਹੈ। ਅੱਠਵੀਂ ਪਾਸ ਹੋਣੀ ਚਾਹੀਦੀ ਹੈ ਤੇ ਨਾਲ ਤੁਸੀਂ ਪੰਜਾਬੀ ਦੇ ਨਾਲ ਅੱਠਵੀਂ ਪਾਸ ਕੀਤੀ ਹੋਣੀ ਚਾਹੀਦੀ ਹੈਗੀ। ਅਗਰ ਤੁਹਾਡਾ ਜਿਹੜਾ ਉਹ ਆ ਰਿਹਾ ਹੈ ਹੈਂਡੀਕੈਪਡ, ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ, ਜਾਂ ਜਿਹੜੇ ਤੁਹਾਡੇ ਦੰਗਿਆਂ ਨਾਲ ਜਾਂ ਆਤੰਕਵਾਦ ਨਾਲ ਪ੍ਰਭਾਵਿਤ ਨੇ ਲੋਕ, ਉਹਨਾਂ ਦੇ ਨਾਲ ਉਹਨਾਂ ਦੇ ਲਈ ਕੁਆਲੀਫਿਕੇਸ਼ਨ ਹੀ ਨਹੀਂ ਹੈਗੀ ਵੀ ਉਹਨਾਂ ਨੂੰ ਕੋਈ ਬਾਰ ਨਹੀਂ ਹੈਗੀ ਕਿ ਕੀ ਹੋਣਾ ਚਾਹੀਦਾ ਜੀ ਕੁਆਲੀਫਿਕੇਸ਼ਨ ਦਾ, ਠੀਕ ਹੈ ਜੀ। ਦੂਸਰੀ ਚੀਜ਼, ਹੁਣ ਇਹਦੇ ਵਿੱਚ ਆਪਾਂ ਗੱਲ ਕਰੀਏ ਅਸਾਮੀਆਂ ਦੀ। ਤਾਂ ਸੇਵਾਦਾਰ ਤੇ ਚੌਂਕੀਦਾਰ ਦੀ ਜਿਹੜੀ ਤੁਹਾਡੀ ਅਸਾਮੀ ਰਹੂਗੀ, ਇਹਦੀ ਤਨਖਾਹ ਰਹੇਗੀ ਅਠਾਰਾਂ ਹਜ਼ਾਰ ਤਨਖਾਹ ਰਹੇਗੀ ਜੀ। ਬਹੁਤ ਵੱਡੇ ਲੈਵਲ ਦੀ ਤਨਖਾਹ ਹੈ ਅਠਾਰਾਂ ਹਜ਼ਾਰ ਸੇਵਾਦਾਰ ਤੇ ਚੌਂਕੀਦਾਰ ਦੇ ਲਈ। ਇਸ ਤੋਂ ਇਲਾਵਾ ਇਹ ਕਹਿੰਦੇ ਭਾਈ ਜਿਹੜੇ ਵੀ ਤੁਹਾਡੇ ਇਸ ਤੋਂ ਇਲਾਵਾ ਰਾਜ ਸਰਕਾਰ ਭੱਤੇ ਜਾਰੀ ਕਰੂਗੀ, ਉਹ ਵੀ ਤੁਹਾਨੂੰ ਮਿਲਣਗੇ, ਠੀਕ ਹੈ। ਤਾਂ ਹੁਣ ਇਹ ਬਹੁਤ ਵਧੀਆ ਨੌਕਰੀ ਹੈ, ਆਪਣੀ ਈਗੋਜ਼ ਨੂੰ ਸਾਈਡ ਤੇ ਰੱਖ ਕੇ ਅਗਰ ਤੁਹਾਡਾ ਅਪਲਾਈ ਹੁੰਦਾ ਤਾਂ ਕਰੋ ਇਹਨੂੰ। ਨੈਕਸਟ ਜੀ, ਹੁਣ ਇਹਦੇ ਵਿੱਚ ਉਮਰ ਸੀਮਾ ਕਿੰਨੀ ਹੋਣੀ ਚਾਹੀਦੀ ਹੈ? ਘੱਟੋ ਘੱਟ ਉਮਰ ਸੋਲਾਂ ਸਾਲ ਹੋਣੀ ਚਾਹੀਦੀ ਹੈ ਜੀ, ਕਿਉਂਕਿ ਅੱਠਵੀਂ ਦੇ ਵਿੱਚ ਇੰਨੀ ਕੁ ਚੱਲ ਜਾਂਦੀ ਹੁੰਦੀ ਹੈ, ਘੱਟੋ ਘੱਟ ਸੋਲਾਂ ਸਾਲ ਹੋਣੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਉੱਪਰਲੀ ਸੀਮਾ ਜਿਹੜੀ ਉਹ ਤੁਹਾਡੀ ਪੈਂਤੀ ਸਾਲ ਹੋਣੀ ਚਾਹੀਦੀ ਹੈ। ਹੁਣ ਜਿਹੜੇ ਤੁਹਾਡੇ ਕੋਲ ਐਸਸੀ ਕੈਟਾਗਰੀ ਦੇ ਕੈਂਡੀਡੇਟਸ ਹੈਗੇ, ਉਹਨਾਂ ਦੀ ਚਾਲੀ ਸਾਲ ਹੋ ਸਕਦੀ ਹੈ। ਜਿਹੜੇ ਸੈਂਟਰ ਜਾਂ ਸਰਕਾਰ ਦੇ ਲਈ ਕੰਮ ਕਰ ਰਹੇ ਨੇ, ਪੰਤਾਲੀ ਸਾਲ ਹੋ ਸਕਦੀ ਹੈ। ਇਸ ਤੋਂ ਇਲਾਵਾ ਜਿਹੜੇ ਫੌਜੀ ਨੇ, ਸਾਬਕਾ ਫੌਜੀ, ਉਹਨਾਂ ਨੂੰ ਜੋ ਤਿੰਨ ਸਾਲ ਵਧਾ ਕੇ ਦਿੱਤੀ ਜਾਂਦੀ ਹੁੰਦੀ ਹੈ, ਉਹ ਵੀ ਛੋਟ ਇਹਦੇ ਵਿੱਚ ਤੁਹਾਨੂੰ ਮਿਲ ਜਾਏਗੀ, ਠੀਕ ਹੈ ਜੀ। ਤੇ ਪੰਜਾਬ ਦੇ ਵਸਨੀਕ ਜਿਹੜੇ ਦਿਵਿਆਂਗ ਨੇ, ਹੈਂਡੀਕੈਪਡ ਹੈ, ਉਹਨਾਂ ਦੇ ਲਈ ਪੰਤਾਲੀ ਸਾਲ ਉਮਰ ਹੈ ਜਿਹੜੀ ਇਹ ਹੋ ਸਕਦੀ ਹੈ ਜੀ। ਇਸ ਤੋਂ ਬਾਅਦ ਫੀਸਾਂ। ਹੁਣ ਜਿਹੜਾ ਜਨਰਲ ਹੈ ਉਹਨਾਂ ਦੇ ਲਈ ਹਜ਼ਾਰ ਹੈ ਜੀ, ਐਸਸੀ, ਬੀਸੀ, ਈਡਬਲਯੂਐਸ ਦੇ ਲਈ ਢਾਈ ਸੌ ਹੈ, ਐਕਸ ਸਰਵਿਸਮੈਨ ਦੇ ਲਈ ਜਾਂ ਉਹਨਾਂ ਦੇ ਡਿਪੈਂਡੈਂਟ ਦੇ ਲਈ ਦੋ ਸੌ ਹੈ, ਦਿਵਿਆਂਗ ਦੇ ਲਈ, ਹੈਂਡੀਕੈਪਡ ਦੇ ਲਈ ਪੰਜ ਸੌ ਫੀਸ ਹੈ ਉਹ ਪਈ ਰੱਖੀ ਗਈ ਹੈ। ਹੁਣ ਤੁਸੀਂ ਚੋਣ ਕਿਵੇਂ ਹੋਏਗੀ? ਇਹਦੇ ਵਿੱਚ ਤੁਹਾਡੇ ਕੋਲ ਐਗਜ਼ਾਮ ਹੋਏਗਾ, ਦੋ ਪੇਪਰ ਹੈ ਜਿਹੜੇ ਤੁਹਾਡੇ ਕੰਡਕਟ ਕੀਤੇ ਜਾਣਗੇ। ਪਹਿਲਾ ਪੇਪਰ ਹੋਏਗਾ ਤੁਹਾਡਾ ਪੰਜਾਬੀ ਦਾ, ਜਿਹਦੇ ਵਿੱਚ ਤੁਸੀਂ ਸਿਰਫ ਕੁਆਲੀਫਾਈ ਕਰਨਾ, ਪੰਜਾਹ ਦੇ ਵਿੱਚੋਂ ਪੱਚੀ ਨੰਬਰ ਲੈਣੇ ਨੇ। ਦੂਸਰਾ ਪੇਪਰ ਹੈ ਜਿਹੜਾ ਤੁਹਾਡਾ ਉਹ ਹੋਏਗਾ ਪ੍ਰੋਪਰ ਇਸ ਪੋਸਟ ਦੇ ਲਈ, ਉਹਦੇ ਵਿੱਚ ਮੈਰਿਟ ਬਣੇਗੀ, ਮੈਰਿਟ ਦੇ ਆਧਾਰ ਤੇ ਜਿਹੜੇ ਬੰਦੇ ਆ ਉਹ ਰੱਖੇ ਜਾਣੇ ਨੇ ਭਾਈ। ਦੂਸਰੀ ਚੀਜ਼, ਹੁਣ ਅਪਲਾਈ ਕਰਨ ਦੀ ਵਿਧੀ ਕੀ ਰਹੇਗੀ? ਅਪਲਾਈ ਕਰਨ ਦੇ ਲਈ ਤੁਸੀਂ triple S B Punjab D O G O V dot in ਦੇ ਜਾਣਾ, ਉੱਥੇ ਆਨਲਾਈਨ ਐਪਲੀਕੇਸ਼ਨ ਹੋਏਗਾ ਤੇ ਛੱਬੀ ਤੋਂ ਓਪਨ ਹੋਏਗੀ। ਇਸ ਚੀਜ਼ ਦਾ ਧਿਆਨ ਰੱਖਣਾ, ਛੱਬੀ ਅਗਸਤ ਤੋਂ ਹੀ ਓਪਨ ਹੋਏਗੀ, ਠੀਕ ਹੈ। ਜੇ ਨਾ ਵੀ ਪਤਾ ਲੱਗਿਆ, ਛੱਬੀ ਅਗਸਤ ਨੂੰ ਮੈਨੂੰ ਮੈਸੇਜ ਡ੍ਰੌਪ ਕਰ ਦਿਓ, ਮੈਂ ਤੁਹਾਨੂੰ ਇੱਕ ਇੱਕ ਵਾਰ ਹੋਰ ਵੀਡੀਓ ਹੈ ਜਿਹੜੀ ਉਹ ਬਣਾ ਦੂੰਗਾ ਕਿੱਦਾਂ ਅਪਲਾਈ ਹੋਏਗਾ, ਠੀਕ ਹੈ ਜੀ। ਤਾਂ ਇਹਦੇ ਲਈ ਤੁਸੀਂ ਇੱਥੇ ਜਾ ਕੇ ਅਪਲਾਈ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਵੀਡੀਓਜ਼ ਪੀ ਟ੍ਰਿਪਲ ਐਸ ਬੀ ਦੇ ਵਿੱਚ ਮੈਂ ਦੱਸਿਆ ਕਿੱਦਾਂ ਕਰ ਸਕਦੇ ਹੋ। ਜੇ ਤੁਹਾਡੀ ਆਲਰੇਡੀ ਰਜਿਸਟਰ ਹੈ ਤਾਂ ਤੁਸੀਂ ਉਹਦੇ ਨਾਲ ਅਪਲਾਈ ਕਰ ਸਕਦੇ ਹੋ, ਨਹੀਂ ਨਿਊ ਰਜਿਸਟ੍ਰੇਸ਼ਨ ਕਰਕੇ ਤੁਸੀਂ ਆਪਣਾ ਜਿਹੜਾ ਭਾਈ email I D, valid email I D, valid phone number, ਉਹਦੇ ਨਾਲ ਸਾਰਾ ਡਾਟਾ ਭਰ ਕੇ, ਸਾਰੀ ਕੁਆਲੀਫਿਕੇਸ਼ਨ ਭਰ ਕੇ ਲਾਸਟ ਤੇ ਤੁਸੀਂ ਫੀਸ ਪੇਮੈਂਟ ਕਰਕੇ ਆਪਣਾ ਜਿਹੜਾ ਅਪਲਾਈ ਕਰ ਸਕਦੇ ਹੋ। ਤਾਂ ਹੁਣ ਤੁਹਾਡੇ ਲਈ ਬਹੁਤ ਵਧੀਆ ਪੋਸਟ ਆਈ ਹੈ, ਅਗਰ ਤੁਹਾਡਾ ਇਹ ਮਨ ਹੈ ਭਰ ਸਕਦੇ ਹੋ ਭਾਈ।